ਜਦੋਂ ਐਂ ਜਿਹਾ ਲੱਗਦਾ ਵੀ ਕਦੇ ਵੀ ਇਨਸਾਫ ਮਿਲੂਗਾ, ਇਹ ਕੋਈ ਇਹੋ ਜਿਹਾ ਸ਼ੋਸ਼ਾ ਛੱਡਦੇ ਆ ਜੀ ਕਦੇ, ਜਿਵੇਂ ਐਮਪੀ ਦੀਆਂ ਚੋਣਾਂ ਆ ਗਈਆਂ। ਬਲਕੌਰ ਸਿੰਘ ਜੀ ਜਲੰਧਰ ਗਏ ਆ, ਜਾ ਕੇ ਲੋਕਾਂ ਨੂੰ ਅਪੀਲ ਵੀ ਕੀਤੀ ਵੀ ਮੇਰੇ ਮੁੰਡੇ ਨੂੰ ਇਨਸਾਫ ਨਹੀਂ ਦਿੱਤਾ ਇਹਨਾਂ ਨੇ। ਉਹਨਾਂ ਲੋਕਾਂ ਨੇ ਬੜਾ ਭਰਵਾਂ ਇਕੱਠ ਕੀਤਾ, ਲੱਗਿਆ ਜਾਏ ਹਨਾ ਵੀ ਲੋਕ ਮਦਦ ਕਰਨਗੇ ਹਨਾ, ਵੀ ਬਾਈ ਦੇ ਹੱਕ 'ਚ ਖੜਨਗੇ, ਪਰ ਪਤਾ ਨਹੀਂ ਕੀ ਹੋਇਆ ਬਾਬੇ ਲੋਕਾਂ ਨੂੰ ਚੱਕ ਕੇ ਫੇਰ ਆਮ ਆਦਮੀ ਪਾਰਟੀ ਨੂੰ ਜਿਤਾਤਾ। ਮਰਦਾਂ ਵਾਲੇ ਉਹਨੇ ਗੀਤ ਗਾਏ ਹਨਾ, ਕਿਸੇ ਸਿੰਗਰਾਂ ਵਾਂਗੂ ਨਾ ਤਾਂ ਉਹਨੇ ਕਿਸੇ ਦੀਆਂ ਚੁੰਨੀਆਂ ਲਾਹੀਆਂ ਨੇ, ਵੀ ਉਹ ਚੰਗਾ ਹੋਣ ਕਰਕੇ ਤਾਂ ਹੀ ਤਾਂ ਲੋਕ ਅਮਰੀਕਾ 'ਚ ਆ ਕੇ ਵੀ ਲੋਕ ਉਰੇ ਆ ਕੇ ਉਹਦੇ ਮਤਲਬ ਗੀਤ ਸ਼ੂਟ ਕਰਕੇ ਲਗਾਏ ਆ, ਬਾਈ ਦੇ ਹਵੇਲੀ 'ਚ ਆਏ ਆ ਪਿੱਛੇ।
ਸਾਡੇ ਛੋਟੇ-ਛੋਟੇ ਬੱਚੇ ਨੇ ਕਹਿੰਦਾ ਜਿਹੜੇ ਅੱਜ ਤੱਕ ਵੀ ਉਹਨੂੰ ਯਾਦ ਰੱਖਦੇ ਆ। ਅਸੀਂ ਸਿੱਧੂ ਮੂਸੇਵਾਲੇ ਦੀ ਸ਼ਰਟ ਪਾਉਣੀ ਹੈ, ਅਸੀਂ ਸਿੱਧੂ ਮੂਸੇਵਾਲੇ ਦੇ ਨਾਂ ਤੇ ਫਲਾਨੀ ਚੀਜ਼ ਲੈਣੀ ਹੈ।
ਅ, ਅੰਕਲ ਜੀ, ਸਿੱਧੂ ਮੂਸੇਵਾਲੇ ਨੂੰ ਨਾ ਟਿੱਬਿਆਂ ਦਾ ਪੁੱਤ ਆਖਿਆ ਜਾਂਦਾ ਸੀ ਤੇ ਉਹਨੂੰ ਹੁਣ ਗਏ ਇੱਕ ਸਾਲ ਹੋ ਗਿਆ ਪੂਰਾ, ਤੇ ਉਹਦੀ ਕਮੀ ਮਹਿਸੂਸ ਹੁੰਦੀ ਹੈ ਕਿਉਂਕਿ ਇਹ ਉਹੀ ਜਗ੍ਹਾ ਹੈ ਜਿੱਥੇ ਉਹ ਬੈਠ ਕੇ ਸਾਰੇ ਦੇ ਨਾਲ ਗੱਲਾਂ ਬਾਤਾਂ ਕਰਦਾ ਸੀ, ਹਰ ਕਿਸੇ ਨਾਲ ਵਿਚਰਦਾ ਸੀ, ਤੇ ਉਹਦੀ ਕਮੀ ਕਿੰਨੀ ਕੁ ਮਹਿਸੂਸ ਹੁੰਦੀ ਹੈ?
ਹਾਂਜੀ। ਹਾਂਜੀ, ਉਹਨਾਂ ਦੀ ਕੋਈ ਕਮੀ ਨਹੀਂ ਮਹਿਸੂਸ। ਉਹਨਾਂ ਦਾ ਛੋਟੇ-ਛੋਟੇ ਬੱਚਿਆਂ ਨਾਲ ਬਹੁਤ ਵੱਡਾ ਪਿਆਰ ਸੀਗਾ ਤੇ ਬਹੁਤ ਹੀ ਚੰਗਾ ਬੰਦਾ ਸੀ ਤੇ ਛੋਟੇ ਬੱਚਿਆਂ ਨੂੰ ਬਹੁਤ ਪਿਆਰ ਕਰਦਾ ਸੀ ਤੇ ਅੱਜ ਤੱਕ ਵੀ ਉਹਨੂੰ ਯਾਦ ਕਰਦੇ ਬੱਚੇ ਛੋਟੇ-ਛੋਟੇ।
ਹੂੰ ਹੂੰ ਹੂੰ।
ਹਾਂਜੀ।
ਮਤਲਬ ਤੁਸੀਂ ਉਹਨਾਂ ਦੇ ਘਰ ਦੇ ਨੇੜੇ ਰਹਿੰਦੇ ਹੋ?
ਨਹੀਂ ਜੀ, ਸਾਡਾ ਪਿੰਡ ਆਕਲੀਆ, ਉਹ ਸਾਡੇ ਪਿੰਡ ਦੇ ਵਿੱਚੋਂ ਇਹ ਪਿੰਡ ਬਣਿਆ ਹੋਇਆਗਾ।
ਅੱਛਾ ਜੀ।
ਇਹ ਸਾਡੇ ਪਿੰਡ ਦਾ ਹੀ ਬੱਚਾ ਸੀਗਾ। ਵੋਟਾਂ ਵੇਲੇ ਵੀ ਸਾਡੇ ਪਿੰਡ ਦੇ ਵਿੱਚ ਜਾ ਕੇ ਕਹੇ ਮੈਂ ਤੁਹਾਡਾ ਬੱਚਾ ਵੀ ਮੇਰੀ ਮਦਦ ਕਰੋ।
ਹੂੰ ਹੂੰ
ਤੇ ਪਹਿਲਾਂ ਤਾਂ ਅਸੀਂ ਤਾਂ ਜਾਣਦੇ ਨਹੀਂ ਸੀ ਇਹਨੂੰ।
ਹੂੰ
ਸਾਡੇ ਛੋਟੇ-ਛੋਟੇ ਬੱਚੇ ਨੇ ਕਹਿੰਦਾ ਜਿਹੜੇ ਅੱਜ ਤੱਕ ਵੀ ਉਹਨੂੰ ਯਾਦ ਰੱਖਦੇ ਆ।
ਹੂੰ
ਅਸੀਂ ਸਿੱਧੂ ਮੂਸੇਵਾਲੇ ਦੀ ਸ਼ਰਟ ਪਾਉਣੀ ਹੈ, ਅਸੀਂ ਸਿੱਧੂ ਮੂਸੇਵਾਲੇ ਦੇ ਨਾਂ ਤੇ ਫਲਾਨੀ ਚੀਜ਼ ਲੈਣੀ ਹੈ, ਆਹੀ ਚਾਹੁੰਦੇ ਜੀ ਸਾਰਾ ਕੁਛ।
ਹੂੰ। ਜੀ, ਤੇ ਤੁਸੀਂ ਅ, ਜਦੋਂ ਇੱਥੋਂ ਲੰਘਦੇ ਵੜਦੇ ਹੋ ਪਿੰਡ ਦੇ ਨੇੜੇ ਹੋ, ਤਾਂ ਸਿੱਧੂ ਨੂੰ ਕਦੇ ਦੇਖਿਆ ਸੀ ਇੱਥੇ ਬਾਹਰ ਬੈਠੇ? ਕਿਉਂਕਿ ਇਸੇ ਟਿੱਬਿਆਂ ਦੀ ਗੱਲਾਂ ਉਹ ਸਾਰਿਆਂ ਦੇ ਨਾਲ ਕਰਦਾ ਸੀਗਾ, ਪੂਰੀ ਦੁਨੀਆ ਦੇ ਵਿੱਚ ਉਹਨੇ ਆਪਣਾ ਨਾਮ ਚਮਕਾਇਆ।
ਹਾਂਜੀ ਹਾਂਜੀ ਹਾਂਜੀ, ਵਾਧੂ ਉਹਨੇ ਇਹ ਗਾਣਾ ਵੀ ਕੱਢਿਆ ਉਹਨੇ ਟਿੱਬਿਆਂ ਵਾਲਾ।
ਹਾਂ, ਟਿੱਬਿਆਂ ਦਾ ਪੁੱਤ।
ਹਾਂ, ਟਿੱਬਿਆਂ ਦਾ ਪੁੱਤ। ਤੇ ਬਾਕੀ ਉਹਦੀ ਜਿਹੜੀ ਸੋਚ ਸੀਗੀ, ਉਹਨੇ ਦੇਖਿਆ ਵੀ ਆਪਾਂ ਨਾਂ ਚਮਕਾਉਣਾਗਾ, ਇਹ ਟਿੱਬਿਆਂ ਦੀ ਧਰਤੀ ਵੱਜਦੀ ਹੈ ਜੀ।
ਹੂੰ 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 ਜੀ।
ਠੀਕ ਹੈ।
ਤੇ ਅ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅੱਜ ਸਿੱਧੂ ਸਾਡੇ ਵਿੱਚ ਨਹੀਂ ਹੈ, ਇੱਕ ਸਾਲ ਉਹਨੂੰ ਪੂਰਾ ਹੋ ਗਿਆ ਹਨਾ?
ਉਹ ਤਾਂ ਜੀ ਹੁਣ ਦੇਖੋ ਬੜੇ ਦੁੱਖ ਦੀ ਗੱਲ ਆ ਨਾ, ਅੱਜ ਪੂਰਾ ਬਾਈ ਨੂੰ ਸਾਲ ਹੋ ਗਿਆ ਗਏ ਨੂੰ ਹਨਾ, ਪਰ ਲੋਕਾਂ ਦੇ ਦਿਲਾਂ 'ਚ ਤਾਂ ਬਾਈ ਅੱਜ ਵੀ ਵੱਸਦਾ। ਬਸ ਤਾਂ ਹਜੇ ਵੀ ਸਰਕਾਰ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਵੀ ਸਾਨੂੰ ਇਨਸਾਫ ਦਿਓ। ਜਿਹੜੇ ਉਹਦੇ ਕਾਤਲ ਨੇ ਫੜ ਰੱਖੇ, ਉਹ ਤਾਂ ਜੀ ਹੁਣ ਇਹ ਕਹਿ ਦਿੰਦੇ ਵੀ ਉਨੱਤੀ ਜਾਣੇ ਫੜ ਰੱਖੇ ਜਾਂ ਅਠਾਈ ਜਾਣੇ ਫੜ ਰੱਖੇ ਆ, ਪਰ ਉਹਨਾਂ ਮਾਸਟਰਮਾਈਂਡ ਤਾਂ ਹਜੇ ਵੀ ਸਾਹਮਣੇ ਨਹੀਂ ਜੀ ਵੀ ਉਹ ਕਿਹਨੇ ਕਰਾਇਆ ਗਾ, ਪਤਾ ਤਾਂ ਉਹ ਲੱਗੇ ਨਾ ਜੀ। ਹੁਣ ਬਿਸ਼ਨੋਈ ਤਾਂ ਆਲਰੇਡੀ ਨੌ ਸਾਲ ਹੋ ਗਏ ਅੰਦਰ ਬੈਠੇ ਨੂੰ, ਉਹ ਤਾਂ ਕਹਿੰਦਾ ਵੀ ਮੈਂ ਤਾਂ ਨੌ ਸਾਲ ਹੋ ਗਏ ਬੈਠਾ ਅੰਦਰ। ਉਹ ਅੰਦਰ ਬੈਠਾ ਏਡੇ ਏਡੀਆਂ ਗਤੀਵਿਧੀਆਂ ਜਾਂ ਕਾਰਵਾਈਆਂ ਕਰੀ ਜਾਂਦਾ ਨਾ, ਗੈਂਗਸਟਰਵਾਦ ਨੂੰ ਚਲਾਈ ਜਾਂਦਾ, ਉਹਦੇ ਪਿੱਛੇ ਕੋਈ ਤਾਂ ਹੋਊਗਾ ਜੀ ਜਿਹੜਾ ਉਹਨੂੰ ਇੰਨੀ ਖੁੱਲ੍ਹ ਦਿੰਦਾ।
ਮਤਲਬ ਉਹਦੇ ਘਰ ਦੇ ਮੂਹਰੇ ਤਾਲਾ ਲੱਗਾ, ਜਿਹੜਾ ਉਹਦਾ ਪੁਰਾਣਾ ਘਰ ਹੈ, ਫਿਰ ਵੀ ਲੋਕ ਇੰਨੀ ਦੂਰੋਂ ਦੂਰੋਂ ਆ ਰਹੇ, ਉਹਦੇ ਘਰ ਦੇ ਨਾਲ, ਬੰਦ ਘਰ ਦੇ ਨਾਲ ਵੀ ਤਸਵੀਰਾਂ ਖਿਚਵਾ ਰਹੇ ਆ।
ਦੇਖੋ ਜੀ, ਉਹਦਾ ਬਾਈ ਦੀ ਕਮਾਈ ਕੀਤੀ ਹੋਈ ਆ ਨਾ ਜਿਹੜੀ ਲੋਕਾਂ ਦੇ ਵਿੱਚ ਉਹਨੇ ਆਪਣੇ ਆਪ ਨੂੰ ਫੇਮਸ ਕਰਿਆ। ਨਾ ਹੀ ਉਹਨੇ ਕਿਸੇ ਲੇਡੀਜ਼ ਦੇ ਕੋਈ ਗਾਣਾ ਗਾਇਆ, ਜਾਂ ਉਹਨੇ ਗਾਇਆ ਤਾਂ ਉਹ ਗਾਇਆ ਸਿੱਧੀ ਸਾਦੀ ਕਿ ਮਰਦਾਨਗੀ ਵਾਲੇ ਮਰਦਾਂ ਵਾਲੇ ਉਹਨੇ ਗੀਤ ਗਾਇਆ ਨਾ, ਕਿਸੇ ਸਿੰਗਰਾਂ ਵਾਂਗੂ ਨਾ ਤਾਂ ਉਹਨੇ ਕਿਸੇ ਦੀਆਂ ਚੁੰਨੀਆਂ ਲਾਹੀਆਂ ਨੇ। ਵੀ ਉਹ ਚੰਗਾ ਹੋਣ ਕਰਕੇ ਤਾਂ ਹੀ ਤਾਂ ਲੋਕ ਅਮਰੀਕਾ 'ਚੋਂ ਆ ਕੇ ਵੀ ਲੋਕ ਉਰੇ ਆ ਕੇ ਉਹਦੇ ਮਤਲਬ ਗੀਤ ਸ਼ੂਟ ਕਰਕੇ ਲਗਾਇਆ। ਬਾਈ ਦੇ ਹਵੇਲੀ 'ਚ ਆਇਆ ਪਿੱਛੇ ਨਾਈਜੀਰੀਆ ਤੋਂ ਸਿੰਗਰ ਆਇਆ ਸੀ ਕੋਈ, ਸ਼ਾਇਦ ਮੇਰੇ ਨਾਂ ਤੇ ਉਹਨਾਂ ਦਾ ਯਾਦ ਨਹੀਂ। ਤੇ ਵੀ ਜੇ ਉਹਨਾਂ ਦੀ ਕੀਤੀ ਹੋਈ ਕਮਾਈ ਹੈ ਤਾਂ ਤਾਂ ਹੀ ਲੋਕ ਆਏ ਨਾ ਏਡੀ ਦੂਰੋਂ।
ਉਹ ਤਾਂ ਹੈ ਬਿਲਕੁਲ ਜੀ। ਤੇ ਇੱਕ ਸਾਲ ਹੋ ਗਿਆ ਹੈ, ਇਨਸਾਫ ਦੀ ਤੁਹਾਨੂੰ ਹੈ ਉਮੀਦ?
ਅਸੀਂ ਤਾਂ ਜੀ ਜੇ ਸਾਨੂੰ ਦਿਲ ਦੀ ਗੱਲ ਦੱਸੀ ਤਾਂ ਸਾਨੂੰ ਤਾਂ ਕੋਈ ਉਮੀਦ ਨਹੀਂ ਸਰਕਾਰ ਤੋਂ। ਜਦੋਂ ਐਂ ਜਿਹਾ ਲੱਗਦਾ ਵੀ ਕਦੇ ਵੀ ਇਨਸਾਫ ਮਿਲੂਗਾ, ਇਹ ਕੋਈ ਇਹੋ ਜਿਹਾ ਸ਼ੋਸ਼ਾ ਛੱਡਦੇ ਆ ਜੀ ਕਦੇ, ਜਿਵੇਂ ਐਮਪੀ ਦੀਆਂ ਚੋਣਾਂ ਆ ਗਈਆਂ, ਬਾਪੂ ਬਲਕੌਰ ਸਿੰਘ ਜੀ ਜਲੰਧਰ ਗਏ ਆ, ਜਾ ਕੇ ਲੋਕਾਂ ਨੂੰ ਅਪੀਲ ਵੀ ਕੀਤੀ ਆ ਵੀ ਮੇਰੇ ਮੁੰਡੇ ਨੂੰ ਇਨਸਾਫ ਨਹੀਂ ਦਿੱਤਾ ਇਹਨਾਂ ਨੇ। ਉਹਨਾਂ ਲੋਕਾਂ ਨੇ ਬੜਾ ਭਰਵਾਂ ਇਕੱਠ ਕੀਤਾ, ਲੱਗਿਆ ਜਾਏ ਹਨਾ ਵੀ ਲੋਕ ਮਦਦ ਕਰਨਗੇ ਹਨਾ, ਵੀ ਬਾਈ ਦੇ ਹੱਕ 'ਚ ਖੜਨਗੇ, ਪਰ ਪਤਾ ਨਹੀਂ ਕੀ ਹੋਇਆ ਦੁਆਬੇ ਲੋਕਾਂ ਨੂੰ ਚੱਕ ਕੇ ਫੇਰ ਆਮ ਆਦਮੀ ਪਾਰਟੀ ਨੂੰ ਜਿੱਤਿਆ ਤਾਂ ਐਮਐਲਏ ਫੇਰ ਐਮਪੀ ਇਹਨਾਂ ਦਾ ਬਣ ਗਿਆ ਦੁਬਾਰੇ।
ਜੀ।